ਵਾਹਿਗੁਰੂ ਸਾਹਿਬ ਜੀਓ। ਸਤਨਾਮ ਵਾਹਿਗੁਰੂ ਸਾਹਿਬ ਜੀਓ। barahmaha Majh ਮਹਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਚਾਰ ਕੁੰਟ ਦਹਿ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸ਼ਾਮ। ਧੇਨ ਦੁਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ। ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹਰ ਨਾ ਨ ਮਿਲਿਐ ਸਾਜਨੈ ਕਤ ਪਾਈਐ ਵਿਸ਼ਰਾਮ। ਜਿਤ ਘਰ ਹਰ ਕੰਤ ਨ ਪ੍ਰਗਟਈ ਭਠ ਨਗਰ ਸੇ ਗ੍ਰਾਮ। ਸਰਬ ਸ਼ਿੰਗਾਰ ਤੰਬੋਲ ਰਸ ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਚੇਤ ਗੋਵਿੰਦ ਅਰਾਧੀਐ ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ। ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁਖ ਗਣਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪਾਂ ਸਰਵਣ ਕਰ ਰਹੇ ਸਾਂ barahmaha ਦੇ ਦੋ ਸ਼ਬਦ। ਜੋ ਪਹਿਲੇ ਦੋ ਸ਼ਬਦ ਹਨ ਉਹਨਾਂ ਸ਼ਬਦਾਂ ਨੂੰ ਆਪਾਂ ਵਿਚਾਰਨਾ ਹੈ। ਇੱਕ ਸ਼ਬਦ ਜੋ barahmaha ਦੇ ਆਰੰਭਤਾ ਤੇ ਆਉਂਦਾ ਹੈ। ਉਸ ਤੋਂ ਬਾਅਦ ਫਿਰ ਜੋ ਮਹੀਨੇ ਦਾ ਸ਼ਬਦ ਹੈ, ਭਾਵ ਚੇਤ ਮਹੀਨੇ ਦਾ ਉਪਦੇਸ਼ ਹੈ, ਫਿਰ ਉਹ ਸ਼ਬਦ ਆਰੰਭ ਹੁੰਦਾ ਹੈ। ਸੋ ਆਪਾਂ ਦੋਹਾਂ ਸ਼ਬਦਾਂ ਨੂੰ ਵਿਚਾਰਨਾ ਹੈ ਤਾਂ ਜੋ ਸਾਨੂੰ ਸਮਝ ਪਵੇ ਕਿ ਮਹਾਰਾਜ ਸਾਨੂੰ ਕੀ ਉਪਦੇਸ਼ ਕਰਦੇ ਹਨ। ਤੇ 12 ਮਾਹ ਵਿੱਚ ਕੁੱਲ 14 ਸ਼ਬਦ ਹਨ। ਪਹਿਲਾ ਸ਼ਬਦ ਮਹੀਨੇ ਦੇ ਜੋ ਪਹਿਲੇ ਮਹੀਨੇ ਦੀ ਆਰੰਭਤਾ ਤੇ ਆਰੰਭ ਹੋ ਜਾਂਦਾ ਹੈ ਤੇ ਅਖੀਰਲਾ ਜੋ ਸ਼ਬਦ ਹੈ ਫੱਗਣ ਦਾ ਮਹੀਨਾ, ਜੋ ਅਖੀਰਲਾ ਮਹੀਨਾ ਹੈ, ਉਸ ਤੋਂ ਬਾਅਦ ਫਿਰ ਉਹ ਸ਼ਬਦ ਪੜ੍ਹਿਆ ਜਾਂਦਾ ਹੈ। ਸੋ ਆਓ ਜੀ ਹੁਣ ਆਪਾਂ ਇਸ ਮਹੀਨੇ ਦੀ ਜੋ ਸ਼ਬਦ ਵਿਚਾਰ ਹੈ ਉਸ ਨੂੰ ਸਰਵਣ ਕਰੀਏ, ਇੱਕ ਯਤਨ ਕਰੀਏ ਤੇ ਗੱਜ ਵੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। barahmaha Manjh ਮਹਲਾ ਪੰਜਵਾਂ ਘਰ ਚੌਥਾ। ਇਸ ਬਾਣੀ ਦਾ ਨਾਮ 12 ਮਾਹ ਹੈ। ਮਾਂਝ ਰਾਗ ਦਾ ਨਾਮ ਹੈ। ਘਰ ਚੌਥਾ ਭਾਵ ਇਸ ਨੂੰ ਚੌਥੇ ਘਰ ਵਿੱਚ ਗਾਉਣ ਦੀ ਹਦਾਇਤ ਹੈ। ਇਹ ਜੋ 12 ਮਾਹ ਦੇ ਸ਼ਬਦ ਹਨ, ਇਹਨਾਂ ਸਾਰਿਆਂ ਸ਼ਬਦਾਂ ਨੂੰ ਚੌਥੇ ਘਰ ਵਿੱਚ, ਚੌਥੇ ਘਰ ਤਾਲ ਵਿੱਚ ਗਾਉਣ ਦਾ ਮਹਾਰਾਜ ਹੁਕਮ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ RAM। ਮਹਾਰਾਜ ਇੱਥੇ ਨਿਰਣਾ ਕਰਦੇ ਹਨ ਕਿ ਆਪਾਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਉਸ ਪਰਮਾਤਮਾ ਤੋਂ ਵਿਛੜੇ ਹੋਏ ਹਾਂ। ਜਿਵੇਂ ਆਪਾਂ ਰੋਜ਼ਾਨਾ ਹੀ ਜਪਜੀ ਸਾਹਿਬ ਦੇ ਅਖੀਰਲੇ ਸ਼ਲੋਕ ਵਿੱਚ ਜੋ ਪੜ੍ਹਦੇ ਹਾਂ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਿ ਕਰਮਾਂ ਦੇ ਆਧਾਰ ਤੇ ਹੀ ਸਾਡਾ ਜੋ ਵਿਛੋੜਾ ਪਰਮਾਤਮਾ ਤੋਂ ਹੁੰਦਾ ਹੈ ਜਾਂ ਸਾਡਾ ਮੇਲ ਪਰਮਾਤਮਾ ਨਾਲ ਹੁੰਦਾ ਹੈ, ਉਹ ਸਾਡੇ ਕਰਮਾਂ ਦੇ ਆਧਾਰ ਤੇ ਹੈ। ਜਿਵੇਂ ਆਪਾਂ ਜੇ ਚੰਗੇ ਕਰਮ ਕੀਤੇ ਹਨ ਤਾਂ ਪਰਮਾਤਮਾ ਨਾਲ ਮੇਲ ਹੋ ਗਿਆ, ਜੇ ਮਾੜੇ ਕਰਮ ਹਨ ਤਾਂ ਪਰਮਾਤਮਾ ਤੋਂ ਵਿਛੋੜਾ ਮਿਲ ਜਾਂਦਾ ਹੈ। ਚਾਰ ਕੁੰਟ ਦੈ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸ਼ਾਮ। ਮੈਂ ਚਾਰੇ ਕੋਨਿਆਂ ਵਿੱਚ, ਦਸੇ ਦਿਸ਼ਾਵਾਂ ਵਿੱਚ ਘੁੰਮ ਘੁੰਮ ਕੇ ਥੱਕ ਚੁੱਕਿਆ ਹਾਂ। ਮੈਂ ਕਈ ਥਾਵਾਂ ਤੇ ਗਿਆ, ਪਰ ਮੈਨੂੰ ਕਿਤੇ ਵੀ ਆਤਮਿਕ ਸਥਿਰਤਾ ਨਹੀਂ ਮਿਲੀ। ਅਖੀਰ ਵਿੱਚ ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ। ਜਿਵੇਂ ਆਪਾਂ gurbani ਦਾ ਬੜਾ ਹੀ ਸੋਹਣਾ ਸ਼ਬਦ ਪੜ੍ਹਦੇ ਹਾਂ, ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵੜ ਨਾ ਸਾਈਆਂ। ਭਾਵੇਂ ਮੈਂ ਚਾਰੇ ਕੋਨਿਆਂ ਵਿੱਚ ਜਾ ਜਾ ਕੇ ਕਈਆਂ ਕੋਲ ਮੈਂ ਆਤਮਿਕ ਸਥਿਰਤਾ ਲਈ ਗਿਆ, ਪਰ ਮੈਨੂੰ ਕਿਤੇ ਵੀ ਇਹ ਸ਼ਾਂਤੀ ਨਹੀਂ ਮਿਲੀ। ਸੋ ਮੈਨੂੰ ਜੋ ਸ਼ਾਂਤੀ ਮਿਲ ਰਹੀ ਹੈ, ਆਨੰਦ ਮਿਲ ਰਿਹਾ ਹੈ, ਆਪ ਜੀ ਦੀ ਸ਼ਰਨ ਵਿੱਚ ਹੀ ਮਿਲੇਗਾ। ਇਹ ਮੈਨੂੰ ਗੱਲ ਦੀ ਸਮਝ ਪੈ ਗਈ ਹੈ। ਸੋ ਅਖੀਰ ਵਿੱਚ ਮੈਂ ਆਪ ਜੀ ਦੇ ਕੋਲ ਹੀ ਆਇਆ ਹਾਂ। ਧੇਨ ਦੁਧੈ ਤੇ ਬਾਹਰੀ ਕਿਤੈ ਨਾ ਆਵੈ ਕਾਮ। ਜਿਵੇਂ ਕੋਈ ਦੁਧਾਰੂ ਪਸ਼ੂ ਦੁੱਧ ਤੋਂ ਬਗੈਰ, ਇੱਥੇ ਮਹਾਰਾਜ ਨੇ ਧੇਨ ਦਾ ਜ਼ਿਕਰ ਕੀਤਾ ਹੈ, ਭਾਵ ਗਾਂ ਦਾ ਜ਼ਿਕਰ ਕੀਤਾ ਹੈ। ਜਿਵੇਂ ਗਾਂ ਜਦੋਂ ਦੁੱਧ ਦੇਣੋਂ ਹਟ ਜਾਂਦੀ ਹੈ ਤਾਂ ਉਸ ਦਾ ਫਿਰ ਕੋਈ ਮੁੱਲ ਨਹੀਂ ਪੈਂਦਾ, ਉਹ ਕਿਸੇ ਕੰਮ ਦੀ ਨਹੀਂ ਰਹਿ ਜਾਂਦੀ। ਤਿਵੇਂ ਹੀ ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਦਾਮ। ਜਿਵੇਂ ਕਿਸੇ ਸ਼ਾਖਾ ਨੂੰ ਜੇਕਰ ਜਲ ਨਾ ਮਿਲੇ, ਉਸ ਨੂੰ ਜਿਤਨੇ ਜਲ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ ਉਤਨਾ ਭਰਪੂਰ ਜਲ ਉਸ ਨੂੰ ਨਹੀਂ ਮਿਲ ਰਿਹਾ, ਤਾਂ ਫਿਰ ਉਹ ਸ਼ਾਖਾ ਕੁਮਲਾ ਜਾਂਦੀ ਹੈ, ਮੁਰਝਾ ਜਾਂਦੀ ਹੈ, ਫਿਰ ਉਸ ਦਾ ਕੋਈ ਮੁੱਲ ਨਹੀਂ ਪੈਂਦਾ। ਹਰ ਨਾਹ ਨਾ ਮਿਲੀਐ ਸਾਜਨੈ ਕਤ ਪਾਈਐ ਬਿਸ਼ਰਾਮ। ਇਸੇ ਉਦਾਹਰਨਾਂ ਦੇ ਆਧਾਰ ਤੇ ਮਹਾਰਾਜ ਫਿਰ ਅੱਗੇ ਦੱਸਦੇ ਹਨ ਕਿ ਜੇਕਰ ਸਾਡੇ ਕੋਲ ਪਰਮਾਤਮਾ ਦਾ ਨਾਮ ਨਹੀਂ ਹੈ ਤਾਂ ਫਿਰ ਸਾਨੂੰ ਆਤਮਿਕ ਸਥਿਰਤਾ ਨਹੀਂ ਮਿਲ ਸਕਦੀ, ਉਹ ਆਤਮਿਕ ਅਵਸਥਾ ਸਾਡੀ ਨਹੀਂ ਬਣਦੀ ਜਿਸ ਕਰਕੇ ਆਪਾਂ ਇਸ ਜੱਗ ਤੇ ਆਏ ਹਾਂ, ਜਿਸ ਕਰਕੇ ਸਾਡਾ ਲੋਕ ਪਰਲੋਕ ਸਵਰਨਾ ਹੈ, ਜਿਸ ਕਰਕੇ ਸਾਨੂੰ ਆਤਮਿਕ ਆਨੰਦ ਮਿਲਣਾ ਹੈ। ਜਿਤ ਘਰ ਹਰ ਕੰਤ ਨ ਪ੍ਰਗਟਈ ਭਠ ਨਗਰ ਸੇ ਗ੍ਰਾਮ। ਫਿਰ ਮਹਾਰਾਜ ਕਹਿੰਦੇ ਹਨ ਕਿ ਜਿਸ ਹਿਰਦੇ ਘਰ ਵਿੱਚ ਉਸ ਪਰਮਾਤਮਾ ਪਤੀ ਦਾ ਪ੍ਰਗਟਾਵਾ ਨਹੀਂ ਹੈ, ਉਸ ਪਰਮਾਤਮਾ ਪਤੀ ਦਾ ਵਾਸਾ ਨਹੀਂ ਹੈ, ਤਾਂ ਇੰਜ ਮੰਨੋ ਕਿ ਜਿਵੇਂ ਕੋਈ ਸ਼ਹਿਰ, ਕੋਈ ਪਿੰਡ ਅੱਗ ਵਿੱਚ ਸੜ ਰਿਹਾ ਹੈ। ਇੱਥੇ ਭੱਠੀ ਦਾ ਜ਼ਿਕਰ ਕੀਤਾ ਹੈ ਕਿ ਭੱਠੀ ਦੀ ਅੱਗ ਵਿੱਚ ਕੋਈ ਸ਼ਹਿਰ, ਕੋਈ ਪਿੰਡ ਜਲ ਬਲ ਰਿਹਾ ਹੋਵੇ। ਸਰਬ ਸ਼ਿੰਗਾਰ ਤੰਬੋਲ ਰਸ ਸਣ ਦੇਹੀ ਸਭ ਖਾਮ। ਇੱਥੇ ਮਹਾਰਾਜ ਨੇ ਇੰਜ ਇਹੋ ਜਿਹਾ ਉਦਾਹਰਣ ਦਿੱਤਾ ਹੈ ਕਿ ਜਿਵੇਂ ਕੋਈ ਸੰਸਾਰਕ ਇਸਤਰੀ ਆਪਣੇ ਪਤੀ ਨੂੰ ਖੁਸ਼ ਕਰਨ ਲਈ ਤੰਬੋਲ ਰਸ ਜਾਂ ਫਿਰ ਹੋਰ ਵੀ ਕੋਈ ਹਾਰ ਸ਼ਿੰਗਾਰ, ਦੁਨੀਆ ਦੇ ਜਿਤਨੇ ਵੀ ਹਾਰ ਸ਼ਿੰਗਾਰ ਹਨ, ਉਹ ਕਰਕੇ ਆਪਣੇ ਪਤੀ ਨੂੰ ਖੁਸ਼ ਕਰਨ ਦਾ ਯਤਨ ਕਰ ਰਹੀ ਹੋਵੇ, ਪਰ ਪਰਮਾਤਮਾ ਉੱਪਰ ਉਸ ਦਾ ਜੋ ਪਤੀ ਹੈ ਉਸ ਕੋਲ ਨਾ ਹੋਵੇ, ਤਾਂ ਉਹ ਸਾਰੇ ਕੀਤੇ ਹੋਏ ਸ਼ਿੰਗਾਰ ਬੇਅਰਥ ਹੋ ਜਾਂਦੇ ਹਨ। ਉਸੇ ਤਰ੍ਹਾਂ ਹੀ ਮਹਾਰਾਜ ਦੱਸਦੇ ਹਨ ਕਿ ਭਾਵੇਂ ਆਪਾਂ ਬਾਹਰੀ ਤੌਰ ਤੇ ਕਿਤਨੇ ਵੀ ਧਾਰਮਿਕ ਪਹਿਰਾਵੇ ਪਹਿਨ ਲਈਏ, ਕਰਮ ਕਾਂਡ ਕਰ ਲਈਏ, ਪਰ ਜੇਕਰ ਸਾਡੇ ਕੋਲ ਸਾਡਾ ਪ੍ਰਭੂ ਪਤੀ ਹੀ ਨਹੀਂ ਹੈ, ਉਸ ਦਾ ਵਾਸਾ ਹੀ ਸਾਡੇ ਹਿਰਦੇ ਰੂਪੀ ਘਰ ਵਿੱਚ ਨਹੀਂ ਹੈ, ਤਾਂ ਇੰਜ ਮੰਨੋ ਇਹ ਦੇਹੀ ਵੀ ਸਾਡੀ ਬੇਅਰਥ ਹੈ। ਕੀਤੇ ਹੋਏ ਸਾਰੇ ਹਾਰ ਸ਼ਿੰਗਾਰ ਬੇਅਰਥ ਮੰਨੇ ਜਾਂਦੇ ਹਨ। ਪ੍ਰਭ ਸੁਆਮੀ ਕੰਤ ਵਿਹੂਣੀਆਂ, ਮੀਤ ਸੱਜਣ ਸਭ ਜਾਮ। ਉਸ ਪਰਮਾਤਮਾ ਮਾਲਕ, ਪਰਮਾਤਮਾ ਪਤੀ ਤੋਂ ਵਿਹੂਣੀ ਇਸਤਰੀ, ਉਸ ਲਈ ਫਿਰ ਸੰਸਾਰਕ ਰਿਸ਼ਤੇ ਨਾਤੇ ਹੁੰਦੇ ਹੋਏ ਵੀ ਉਹ ਕਿਸੇ ਕੰਮ ਦੇ ਨਹੀਂ ਰਹਿੰਦੀ। ਭਾਵ ਬੇਸ਼ੱਕ ਉਸ ਕੋਲ ਕਿਤਨੇ ਹੀ ਰਿਸ਼ਤੇਦਾਰ ਹੋਣ, ਸਾਕ ਸੰਬੰਧੀ ਹੋਣ, ਭਾਵੇਂ ਉਸ ਕੋਲ ਕਿਤਨੀ ਹੀ ਮਾਇਆ ਹੋਵੇ, ਮਾਇਆ ਦੇ ਪਦਾਰਥ ਹੋਣ, ਪਰ ਜੇਕਰ ਉਸ ਕੋਲ ਪਰਮਾਤਮਾ ਦਾ ਨਾਮ ਨਹੀਂ, ਤਾਂ ਫਿਰ ਇਹ ਚੀਜ਼ਾਂ ਉਸ ਲਈ ਬੇਅਰਥ ਹਨ। ਫਿਰ ਮਹਾਰਾਜ ਅਗਾਂਹ ਫਰਮਾਨ ਕਰਦੇ ਹਨ, ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਇਸ ਨਾਨਕ ਦੀ ਇਹੀ ਬੇਨਤੀ ਹੈ ਕਿ ਐ ਪਰਮਾਤਮਾ ਕਿਰਪਾ ਕਰੋ, ਮੈਨੂੰ ਆਪਣੇ ਨਾਮ ਧਨ ਦੀ ਪ੍ਰਾਪਤੀ ਕਰਵਾ ਦਿਓ, ਮੈਨੂੰ ਆਪਣਾ ਨਾਮ ਬਖਸ਼ ਦਿਓ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਇਹ ਤੇ ਮਹਾਰਾਜ ਨੇ ਇਹ ਵੀ ਦੱਸਿਆ ਕਿ ਉਹ ਪਰਮਾਤਮਾ ਕਿਹੋ ਜਿਹਾ ਹੈ। ਉਹ ਪਰਮਾਤਮਾ ਮਾਲਕ ਜਿਸ ਦੇ ਸੰਗ ਦੀ ਮਹਾਰਾਜ ਨੇ ਮੰਗ ਕੀਤੀ ਹੈ, ਉਸ ਪਰਮਾਤਮਾ ਦਾ ਜੋ ਅਸਥਾਨ ਹੈ, ਉਸ ਦਾ ਧਾਮ ਹੈ, ਉਹ ਨਿਹਚਲ ਹੈ। ਉਸ ਨੂੰ ਕੋਈ ਹਿਲਾ ਨਹੀਂ ਸਕਦਾ, ਡੁਲਾ ਨਹੀਂ ਸਕਦਾ। ਐਸੇ ਪਰਮਾਤਮਾ ਦਾ ਮੈਨੂੰ ਸੰਗ ਪ੍ਰਾਪਤ ਹੋ ਜਾਵੇ। ਇਹ ਜੋ ਸ਼ਬਦ ਆਪਾਂ ਸਰਵਣ ਕੀਤਾ ਹੈ, 12 ਮਾਹ ਦਾ ਪਹਿਲਾ ਸ਼ਬਦ ਹੈ। ਹੁਣ ਆਪਾਂ ਜੋ ਸ਼ਬਦ ਸਰਵਣ ਕਰਾਂਗੇ ਉਹ ਇਸ ਮਹੀਨੇ ਦਾ ਸ਼ਬਦ ਹੋਵੇਗਾ। ਆਓ ਜੀ, ਇਸ ਸ਼ਬਦ ਨੂੰ ਵੀ ਆਪਾਂ ਇਕਾਗਰ ਚਿੱਤ ਹੋ ਕੇ ਸਰਵਣ ਕਰੀਏ, ਵਿਚਾਰਨ ਦਾ ਯਤਨ ਕਰੀਏ। ਚੇਤ ਗੋਵਿੰਦ ਅਰਾਧੀਐ ਹੋਵੈ ਆਨੰਦ ਘਣਾ।
ਮਹਾਰਾਜ ਦੱਸਦੇ ਹਨ ਕਿ ਜੇਕਰ ਇਸ ਮਹੀਨੇ ਆਪਾਂ ਪਰਮਾਤਮਾ ਨੂੰ ਅਰਾਧਦੇ ਹਾਂ, ਯਾਦ ਕਰਦੇ ਹਾਂ, ਤਾਂ ਆਤਮਿਕ ਆਨੰਦ ਮਿਲਦਾ ਹੈ। ਇਤਨਾ ਜ਼ਿਆਦਾ ਆਨੰਦ ਸਾਨੂੰ ਪ੍ਰਾਪਤ ਹੁੰਦਾ ਹੈ ਜਿਸ ਦੇ ਤੁਲ ਸੰਸਾਰਕ ਕੋਈ ਵੀ ਆਨੰਦ ਨਹੀਂ ਹੈ। gurbani ਦਾ ਫਰਮਾਨ ਹੈ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਬੇਸ਼ੱਕ ਦੁਨੀਆ ਵਿੱਚ ਜਦੋਂ ਕਿਸੇ ਨੂੰ ਕੋਈ ਚੀਜ਼ ਪ੍ਰਾਪਤ ਹੁੰਦੀ ਹੈ ਤਾਂ ਉਹ ਕਹਿੰਦਾ ਹੈ ਬੜਾ ਹੀ ਆਨੰਦ ਆਇਆ, ਬੜੀ ਹੀ ਖੁਸ਼ੀ ਹੋਈ, ਪਰ ਉਹ ਆਨੰਦ ਖੇੜਾ ਸਦਾ ਥਿਰ ਰਹਿਣ ਵਾਲਾ ਨਹੀਂ ਹੈ। ਪਰ ਜੇਕਰ ਆਪਾਂ ਪਰਮਾਤਮਾ ਨੂੰ ਅਰਾਧਦੇ ਹਾਂ ਤਾਂ ਸਾਨੂੰ ਇਤਨਾ ਆਨੰਦ ਮਿਲਦਾ ਹੈ ਕਿ ਜਿਸ ਦੇ ਸਮਾਨ ਹੋਰ ਕੋਈ ਵੀ ਆਨੰਦ ਨਹੀਂ, ਤੇ ਉਹ ਆਨੰਦ ਕਦੇ ਵੀ ਖਤਮ ਹੋਣ ਵਾਲਾ ਨਹੀਂ ਹੈ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਇੱਥੇ ਫੇਰ ਮਹਾਰਾਜ ਦੱਸਦੇ ਹਨ ਕਿ ਇਹ ਜੋ ਪਰਮਾਤਮਾ ਦਾ ਨਾਮ ਹੈ, ਇਹ ਜੋ ਅਭਿਆਸ ਹੈ, ਉਹ ਸੰਤ ਜਨਾਂ ਕੋਲ ਜਾ ਕੇ ਹੀ ਮਿਲਦਾ ਹੈ। ਸਤ ਸੰਗਤ ਵਿੱਚ ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀਐ। ਭਾਵ ਜਿੱਥੇ ਪਰਮਾਤਮਾ ਦੇ ਨਾਮ ਸਿਮਰਨ ਦਾ ਅਭਿਆਸ ਹੋ ਰਿਹਾ ਹੋਵੇ, ਉਸ ਪਰਮਾਤਮਾ ਨੂੰ ਹੀ ਯਾਦ ਕਰ ਰਿਹਾ ਹੋਵੇ, ਐਸੀ ਸਤ ਸੰਗਤ ਵਿੱਚ ਜਾ ਕੇ। ਇੱਥੇ ਸੰਤ ਜਨਾਂ ਦਾ ਜ਼ਿਕਰ ਕੀਤਾ ਹੈ, ਭਾਵ ਕਿ ਗੁਰੂ ਜਨਾਂ ਕੋਲ ਜਾ ਕੇ ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਏਤ ਦੁਆਰਾ ਧੋਏ ਅੱਛਾ ਹੋਏ ਸੀ। ਗੁਰਦੁਆਰੇ ਵਿੱਚ ਜਾ ਕੇ ਜਾਂ ਸੰਤ ਜਨਾਂ ਦੀ ਧੂੜੀ ਨੂੰ ਮੰਨ ਕੇ ਉਹਨਾਂ ਦੇ ਉਪਦੇਸ਼ ਨਾਲ ਹੀ ਸਾਨੂੰ ਪਰਮਾਤਮਾ ਦਾ ਨਾਮ ਮਿਲਦਾ ਹੈ। ਪਰਮਾਤਮਾ ਦੇ ਨਾਮ ਨੂੰ ਆਪਾਂ ਜਪਣਾ ਹੈ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਫਿਰ ਅਗਾਂਹ ਫਰਮਾਨ ਕਰਦੇ ਹਨ ਕਿ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਹੈ, ਉਹ ਫਿਰ ਕਿਸੇ ਗਿਣਤੀ ਵਿੱਚ ਆਉਂਦੇ ਹਨ। ਉਹਨਾਂ ਦਾ ਜੋ ਆਉਣਾ ਇਸ ਧਰਤੀ ਤੇ ਆਉਣਾ ਹੈ, ਉਹ ਸਫਲ ਹੋ ਜਾਂਦਾ ਹੈ। gurbani ਦਾ ਫਰਮਾਨ ਵੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਿ ਜੋ ਸਾਨੂੰ ਇਹ ਵਾਰੀ ਮਿਲੀ ਹੈ, ਉਹ ਵਾਰੀ ਦਾ ਸਫਲ ਹੋਣਾ ਤਾਂ ਹੀ ਮੁਮਕਿਨ ਹੈ ਜਦੋਂ ਆਪਾਂ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਹਾਂ, ਉਸ ਨੂੰ ਯਾਦ ਕਰਦੇ ਹਾਂ। ਤੇ ਫਿਰ ਮਹਾਰਾਜ ਅਗਾਂਹ ਫਰਮਾਨ ਕਰਦੇ ਹਨ, ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜੇਕਰ ਆਪਾਂ ਖਿਨ ਮਾਤਰ ਵੀ ਉਸ ਪਰਮਾਤਮਾ ਨੂੰ ਭੁੱਲ ਜਾਈਏ, ਅੱਖ ਝਪਕਣ ਦੇ ਸਮੇਂ ਜਿੰਨਾ ਵੀ ਜੇਕਰ ਆਪਾਂ ਉਸ ਨੂੰ ਯਾਦ ਕਰਨਾ ਭੁੱਲ ਜਾਂਦੇ ਹਾਂ, ਤਾਂ ਸਾਡਾ ਜਿਉਣਾ ਬੇਅਰਥ ਹੋ ਜਾਂਦਾ ਹੈ, ਸਾਡਾ ਜਨਮ ਲੈਣਾ ਬੇਅਰਥ ਹੋ ਜਾਂਦਾ ਹੈ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ।
ਫਿਰ ਉਸ ਪਰਮਾਤਮਾ ਦੀ ਹੋਂਦ ਦਾ ਜ਼ਿਕਰ ਕੀਤਾ ਹੈ ਕਿ ਉਹ ਪਰਮਾਤਮਾ ਜੋ ਜਲ ਵਿੱਚ ਵੀ ਵਾਸ ਕਰਦਾ ਹੈ, ਥਲ ਤੇ ਵੀ ਵਾਸ ਕਰਦਾ ਹੈ ਤੇ ਹਰ ਵਨਸਪਤੀ ਵਿੱਚ ਉਸ ਦਾ ਵਾਸਾ ਹੈ, ਜ਼ਰਰੇ ਜ਼ਰਰੇ ਵਿੱਚ ਉਸ ਦਾ ਨਿਵਾਸ ਹੈ। ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁੱਖ ਗਣਾ। ਜੇਕਰ ਅਜਿਹਾ ਪਰਮਾਤਮਾ ਸਾਡੇ ਚਿੱਤ ਚੇਤੇ ਵਿੱਚ ਨਹੀਂ ਹੈ ਤਾਂ ਇਸ ਤੋਂ ਵੱਡਾ ਫਿਰ ਹੋਰ ਕਿਹੜਾ ਦੁੱਖ ਹੋਵੇਗਾ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਨਾ। ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਯਾਦ ਕੀਤਾ ਹੈ, ਯਾਦ ਕਰਕੇ ਉਸ ਨੂੰ ਪ੍ਰਸੰਨ ਕਰ ਦਿੱਤਾ ਹੈ। ਰਾਵਿਆ ਤੋਂ ਮੁਰਾਦ ਹੈ ਉਸ ਪਰਮਾਤਮਾ ਨੂੰ ਖੁਸ਼ ਕਰ ਦਿੱਤਾ ਹੈ। ਫਿਰ ਉਹਨਾਂ ਦੇ ਭਾਗ ਚੰਗੇ ਮੰਨੇ ਜਾਂਦੇ ਹਨ। ਤਿੰਨਾਂ ਭਾਗ ਮਨਾ ਕਿ ਉਹ ਜੀਵ ਬੜੇ ਹੀ ਚੰਗੇ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਪਰਮਾਤਮਾ ਨੂੰ ਪ੍ਰਸੰਨ ਕੀਤਾ ਹੈ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਮੇਰਾ ਮਨ ਉਸ ਪਰਮਾਤਮਾ ਦੇ ਦਰਸ਼ਨਾਂ ਨੂੰ ਲੋਚਦਾ ਹੈ। ਮੇਰੇ ਅੰਦਰ ਜੋ ਪਿਆਸ ਹੈ ਉਹ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ। ਗੁਰਬਾਣੀ ਦਾ ਫਰਮਾਨ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੈ ਚਾਤ੍ਰਿਕ ਕੀ ਨਿਆਈ। ਕਿ ਮੇਰਾ ਜਿਹੜਾ ਮਨ ਹੈ ਇੰਜ ਬਿਲਪਦਾ ਹੈ ਜਿਵੇਂ ਕੋਈ ਚਾਤ੍ਰਿਕ, ਜਿਵੇਂ ਕੋਈ ਬਬੀਹਾ ਪਾਣੀ ਲਈ ਪੁਕਾਰ ਕਰਦਾ ਹੈ, ਉਸੇ ਤਰ੍ਹਾਂ ਹੀ ਮੇਰਾ ਹਿਰਦਾ ਵੀ ਉਸ ਪਰਮਾਤਮਾ ਦੇ ਦਰਸ਼ਨਾਂ ਨੂੰ ਲੋਚਦਾ ਹੈ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਫਿਰ ਮਹਾਰਾਜ ਨੇ ਅਖੀਰ ਵਿੱਚ ਨਿਰਣਾ ਕਰ ਦਿੱਤਾ ਕਿ ਇਸ ਮਹੀਨੇ ਵਿੱਚ ਉਹ ਪਰਮਾਤਮਾ ਨੂੰ ਜਿਹੜਾ ਮੇਰੇ ਨਾਲ ਮਿਲਾ ਦੇਵੇ, ਭਾਵ ਮੇਰਾ ਉਸ ਪਰਮਾਤਮਾ ਨਾਲ ਮੇਲ ਕਰਾ ਦੇਵੇ, ਤਾਂ ਮੈਂ ਉਸ ਦੇ ਪਾਏ ਲੱਗਦਾ ਹਾਂ, ਮੈਂ ਉਸ ਦੇ ਅੱਗੇ ਨਿਵਦਾ ਹਾਂ। ਸੋ ਹੁਣ ਇਸ ਸ਼ਬਦ ਦੀ ਵੀ ਵਿਚਾਰ ਦੀ ਸਮਾਪਤੀ ਹੈ। ਆਪਾਂ ਬੜੇ ਹੀ ਸੰਖੇਪ ਰੂਪ ਵਿੱਚ ਇਹ ਵਿਚਾਰ ਕੀਤੀ ਹੈ। ਵਿਚਾਰਾਂ ਤਾਂ ਬੜੀਆਂ ਹੀ ਲੰਬੇਰੀਆਂ ਹਨ, ਬਹੁਤ ਹੀ ਗਹਿਰਾਈ ਵਾਲੀਆਂ ਹਨ, ਪਰ ਆਪਾਂ ਕੇਵਲ ਸਮੇਂ ਦੇ ਅੰਦਰ ਰਹਿ ਕੇ ਇਹ ਵਿਚਾਰਾਂ ਕੀਤੀਆਂ ਹਨ। ਬਾਣੀ ਪੜ੍ਹਦਿਆਂ ਹੋਇਆਂ, ਬਾਣੀ ਦੀ ਵਿਚਾਰ ਕਰਦਿਆਂ ਹੋਇਆਂ ਅਨੇਕਾਂ ਹੀ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸੰਗਤ ਬਖਸ਼ਣ ਯੋਗ ਹੋ। ਸੋ ਜਿਤਨੀਆਂ ਵੀ ਭੁੱਲਾਂ ਹੋਈਆਂ ਹਨ ਉਹਨਾਂ ਕਰਕੇ ਦਾਸ ਖਿਮਾ ਦਾ ਜਾਚਕ ਹੈ। ਆਓ ਜੀ ਹੁਣ ਅਖੀਰ ਵਿੱਚ ਫਤਿਹ ਦੀ ਸਾਂਝ ਕਰੀਏ, ਗੱਜ ਵੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।